ਵੇਖਾਂ ਭਲਾ ਚੱਲ ਗਏ। ਹਾਏ ਰੱਬਾ, ਅਜੇ ਤੱਕ ਸਾਹਿਲ ਲਾਗੇ ਬੈਠੇ ਆ। ਇਹਨਾਂ ਨੇ ਲੱਗਦਾ ਕੋਈ ਨਾ ਕੋਈ ਪੰਗਾ ਪਾ ਦੇਣਾ ਵਾ। ਘਰ ਉਹਨਾਂ ਨੇ ਫੰਕਸ਼ਨ ਰੱਖਣਾ ਵਾ ਤੇ ਆਪਣੀ ਲੀਲਾ ਪਾ ਕੇ ਬਹਿ ਜਾਂਦੇ ਆ। ਕੁੜੀ ਤੇ ਸੌਂ ਗਈ ਆ। ਕਹਿ ਕੇ ਨਾ ਆਵਾਂ ਇਹਨਾਂ ਨੂੰ ਵੀ ਜਾਓ ਹਾਂ ਦੁਕਾਨ ਤੇ ਟਾਈਮ ਸਿਰ, ਐਵੇਂ ਗੱਲ ਵੱਧ ਵੱਧਦੀ ਵੱਧ ਜਾਏਗੀ। ਫਿਰ ਮੰਮਾ ਨੇ ਬੋਲਣਾ ਵਾ ਵੀ ਜਦੋਂ ਮਨਾ ਕੀਤਾ ਸੀ ਤੇ ਨਾ ਗੱਲ ਕਰ, ਉਦੋਂ ਕਰ ਲੈਂਦੇ ਜਦੋਂ ਮੰਮਾ ਹੁੰਦੇ। ਉਹਨੂੰ ਮਾੜੀ ਜਿਹੀ ਚੱਦਰ ਦੇ ਕੇ ਨਾ ਤੇ ਕਹਿ ਕੇ ਆਉਂਦੀ ਆ।
ਹਾਏ ਵੇ ਰੱਬਾ, ਕਿੱਡੀ ਲੁਤਰਖੋਰ ਈ ਏ, ਕਿੱਡੀ ਲੁਤਰੋ ਇਹਦੀ ਚੱਲਦੀ ਆ। ਆਪਣਾ ਨਾਂ ਤੂੰ ਲਾ ਵੀ ਮੰਮੀ ਮੈਂ ਕਿਹਾ, ਭਾਜੀ ਮੈਂ ਕਿਹਾ, ਇਹਨੇ ਚੁੱਕ ਕੇ ਮੁੰਡੇ ਦਾ ਨਾਂ ਸਾਹਿਲ ਦਾ ਲਾਤਾ ਵੀ ਸਾਹਿਲ ਨੇ ਕਿਹਾ। ਹੈ ਨਾ ਮੂਰਖ ਕੁੜੀ ਏ। ਦੱਸ ਇਹੋ ਜਿਹੇ ਬੱਚਿਆਂ ਨੂੰ ਕੀ ਕਹਿਣਾ ਕੁਛ। ਮੈਂ ਤੇ ਉੱਠ ਕੇ ਚੱਲ ਜਾਣਾ ਸੀ ਤੇ ਮੈਂ ਕਿਹਾ ਕੋਈ ਗੱਲ ਨਾ ਵੱਧ ਜਾਵੇ, ਤਾਂਹੀਓ ਚੁੱਪ ਕਰਕੇ ਬੈਠੀ ਰਹੀ ਆ, ਨਹੀਂ ਤੇ ਮੈਂ ਜਾ ਕੇ ਵਿੱਚ ਬੋਲ ਪੈਣਾ ਸੀ, ਭਾਵੇਂ ਲੜਾਈ ਹੋ ਜਾਂਦੀ, ਤਾਂ ਹੀ ਮੈਂ ਚੁੱਪ ਕਰਕੇ ਬੈਠੀ ਰਹੀ।
ਸਾਹਿਲ, ਮੈਨੂੰ ਪਤਾ ਸੀ ਤੂੰ ਠੀਕ ਆ। ਯਾਰ, ਤੂੰ ਮੇਰੇ ਪੂਰਾ ਬੋਝ ਲਾਤਾ ਮਨ ਚੋਂ, ਨਹੀਂ ਤਾਂ ਮੇਰੇ ਮਨ 'ਚ ਪਤਾ ਨਹੀਂ ਕੀ ਕੀ ਖਿਆਲ ਆਉਂਦੇ ਸੀ।
ਭਾਈ ਇਦਾਂ ਹੀ ਆ, ਜੇ ਕੋਈ ਵੀ ਗੱਲ ਹੋਵੇ ਨਾ, ਤੁਸੀਂ ਬਿਨਾਂ ਝਿਜਕੇ ਨਾ ਮੇਰੇ ਨਾਲ ਕਰ ਲਿਆ ਕਰੋ।
ਮੈਨੂੰ ਤੇ ਇਸ ਗੱਲ ਦਾ ਪਛਤਾਵਾ ਹੋਣ ਡਿਆ ਵਾ ਵੀ ਮੈਂ ਤੇਰੇ ਨਾਲ ਗੱਲ ਕੀਤੀ ਕਿਉਂ।
ਉਹ ਨਹੀਂ ਨਹੀਂ ਭਾਜੀ, ਤੁਸੀਂ ਇਦਾਂ ਦੀਆਂ ਗੱਲਾਂ ਨਾ ਸੋਚੋ। ਜਦੋਂ ਤੁਹਾਨੂੰ ਸਿਮਰਤ ਨੇ ਇੰਨੀ ਗੱਲ ਕਹੀ ਸੀ ਨਾ, ਤੁਸੀਂ ਉਸੇ ਟਾਈਮ ਮੈਨੂੰ ਫੋਨ ਲਾ ਲੈਣਾ ਸੀ, ਨਾਲ ਹੀ ਤੁਹਾਡੇ ਸਾਹਮਣੇ ਸਾਰਾ ਕੁਝ ਸੱਚ ਆ ਜਾਣਾ ਸੀ।
ਮੈਂ ਤੇ ਇਸ ਕਰਕੇ ਨਹੀਂ ਫੋਨ ਕੀਤਾ, ਮੈਂ ਕਿਹਾ ਜਵਾਈ ਭਾਈ ਆ, ਕਿਤੇ ਗੁੱਸਾ ਹੀ ਨਾ ਕਰ ਜੇ।
ਲੈ ਭਾਜੀ, ਤੁਹਾਡੀਆਂ ਗੱਲਾਂ ਦਾ ਕਾਹਦਾ ਗੁੱਸਾ ਕਰਨਾ ਮੈਂ। ਚਲੋ ਆਓ, ਨਾਲੇ ਹੁਣ ਚਾਹ ਪਾਣੀ ਪੀਏ। ਆ ਜਾਓ ਅੰਦਰ ਬਈਏ, ਆ ਜਾਓ।
ਹਾਂ ਚਲੋ।
ਮੇਰੀ ਗੱਲ ਸੁਣੋ, ਤੁਹਾਡੀਆਂ ਗੱਲਾਂ ਨਹੀਂ ਮੁੱਕੀਆਂ?
ਉਹ ਚੱਲਿਆ ਬਾਬਾ, ਚੱਲਿਆ, ਦੁਕਾਨ ਤੇ ਚੱਲਿਆ ਵਾਂ।
ਉਹ ਕੁਝ ਨਹੀਂ, ਉਹ ਆਪਣੀਆਂ ਗੱਲਾਂ ਕਰਨੇ ਸੀ।
ਨਹੀਂ ਸਾਹਿਲ, ਦੁਕਾਨ ਖੋਲਣੀ, ਤੂੰ ਜਾਣ ਦੇ। ਇਹ ਤਾਂ ਬਸ ਐਵੇਂ ਹੀ ਪੁਰਾਣੀਆਂ ਤੇ ਪੁਰਾਣੀਆਂ ਗੱਲਾਂ ਤੇ ਨਾ ਕਰਨ ਬਹਿ ਗਏ ਆ।
ਉਹ ਕੋਈ ਨਹੀਂ, ਖੋਲ ਲੈਣਗੇ ਦੁਕਾਨ ਵੀ, ਚਾਹ ਪਾਣੀ ਪੀ ਕੇ ਚੱਲਦੇ।
ਚੱਲਿਆ ਦੁਕਾਨ ਤੇ ਚੱਲਿਆ ਵਾਂ, ਚੱਲ।
ਚਾਹ ਕਰ ਪੀ ਕੇ ਆਏ, ਜਾਓ ਹੁਣ ਤੁਸੀਂ।
ਚੱਲਿਆ ਦੁਕਾਨ ਤੇ ਚੱਲਿਆ ਬਾਬਾ, ਕਾਹਲੇ ਤੋਂ ਪਈ ਜਾਂਦੀ।
ਹਾਂ ਚਲ ਜਾਓ ਜਾਓ।
ਬਸ ਤੁਸੀਂ ਨਾ ਬਹਿਣ ਦਿਆ ਕਰੋ ਭਾਈ ਨੂੰ ਮੇਰੇ ਲਾਗੇ।
ਮੇਰੀ ਗੱਲ ਸੁਣ, ਮੈਂ ਹੁਣੇ ਹੁਣੇ ਤੇਰੇ ਵੀਰੇ ਨੂੰ ਤੋਰ ਕੇ ਆਈ ਆ। ਜੇ ਕੋਈ ਗੱਲ ਤੇਰੀ ਸਾਹਿਲ ਨਾਲ ਹੋਈ ਸੀ ਜਾਂ ਸਾਹਿਲ ਨੇ ਤੈਨੂੰ ਕਹੀ ਸੀ ਤੇ ਤੂੰ ਚੱਕ ਵੀਰੇ ਨੂੰ ਕਰ ਦਿੱਤੀ, ਤੂੰ ਮੇਰੇ ਨਾਲ ਗੱਲ ਕਰਦੀ ਸਿੱਧੀ ਸਿੱਧੀ।
ਭਾਬੀ, ਉਹ ਤੇ ਮੈਨੂੰ ਥੋੜੀ ਪਤਾ ਸੀ ਕਿ ਗੱਲ ਇੰਨੀ ਵੱਧ ਜਾਣੀ। ਮੈਨੂੰ ਤੇ ਇਹੋ ਲੱਗਣ ਦਿਆ ਕਿਤੇ ਸਾਹਿਲ ਵੀਰਾ ਉਹ ਤੇ ਨਹੀਂ ਗੱਲ ਕਰਨ ਦੇ ਸਾਹਿਲ ਨਾਲ।
ਪਤਾ ਨਹੀਂ ਮੈਨੂੰ ਗੱਲ ਕੀਤੀ ਆ ਕਿ ਨਹੀਂ ਕੀਤੀ, ਪਰ ਦੋਨੋਂ ਬੜੇ ਖੁਸ਼ ਸੀ। ਗੱਲ ਉਹਨਾਂ ਨੇ ਸਾਂਭ ਲਈ ਆ ਹੁਣ। ਤੇ ਮੇਰੀ ਗੱਲ ਸੁਣ, ਅੱਗੇ ਤੋਂ ਕੋਈ ਵੀ ਗੱਲ ਹੋਏ ਨਾ ਤੇ ਮੇਰੇ ਨਾਲ ਕਰਿਆ ਕਰ, ਮੈਂ ਆਪ ਹੀ ਸਾਂਭ ਲਾਂਗੀ ਗੱਲ।
ਆਹੋ ਭਾਬੀ, ਮੈਨੂੰ ਤੇ ਆਪ ਬੜਾ ਆਉਂਦਾ ਕਿਤੇ ਸਾਹਿਲ ਨੇ ਵੀਰੇ ਨੇ ਕੋਈ ਗੱਲ ਨਾ ਏਦਾਂ ਦੀ ਕਰ ਦਿੱਤੀ ਹੋਵੇ, ਸਾਹਿਲ ਆ ਕੇ ਮੈਨੂੰ ਨਾ ਝਿੜਕਾਂ ਮਾਰਨ ਡਹਿ ਪੈਣ।
ਚੱਲ ਮੇਰੀ ਗੱਲ ਸੁਣ, ਸੱਚੀ ਸਾਹਿਲ ਨੇ ਤੈਨੂੰ ਕਿਹਾ ਹੈ ਕਿ ਤੂੰ ਆਪਣੇ ਕੋਲੋਂ ਕਰਨੀ? ਚੱਲ ਮੈਨੂੰ ਦੱਸ ਦੇ ਮਾੜਾ ਜਿਹਾ।
ਆਹੋ ਭਾਬੀ, ਕਿਹਾ ਵਾ, ਤਦ ਤੇ ਮੈਂ ਕਿਹਾ ਵਾ।
ਪਰ ਤੇਰੇ ਤੇ ਯਕੀਨ ਨਹੀਂ ਆਉਂਦਾ ਮੈਨੂੰ, ਕਿਉਂਕਿ ਕਦੀ ਕਦੀ ਤੂੰ ਬੋਲ ਜਾਂਦੀ ਹੈ ਨਾ ਝੂਠ, ਤਾਂ ਹੀ ਮੈਂ ਤੈਨੂੰ ਪੁੱਛਦੀ, ਚੱਲ ਦੱਸ ਦੇ, ਕਿਉਂਕਿ ਚੱਲ ਦੱਸ ਮੈਨੂੰ।
ਭਾਬੀ, ਘੜੀ ਘੜੀ ਇਹੋ ਗੱਲ ਨਾ ਕਹੋ। ਹੁਣ ਮੈਂ ਇੱਕ ਬੱਚੇ ਦੀ ਮਾਂ ਬਣ ਗਈ ਆ, ਮੈਨੂੰ ਪਤਾ ਵਾ ਕਿਹੜੀ ਗੱਲ ਕਿੱਥੇ ਕਰਨੀ, ਕਿਹੜੀ ਗੱਲ ਨਹੀਂ ਕਿਤੇ ਕਰਨੀ। ਸਾਹਿਲ ਨੇ ਮੈਨੂੰ ਇੰਨੀ ਗੱਲ ਕਹੀ ਹੈ ਤੇ ਮੈਂ ਤਾਂ ਦੀ ਤੁਹਾਡੇ ਤੱਕ ਕਹੀ ਆ।
ਚੱਲ ਜੇ ਤੈਨੂੰ ਸਾਹਿਲ ਨੇ ਇੰਨੀ ਗੱਲ ਕਹੀ ਆ ਤੇ ਤੂੰ ਸੋਚ, ਜੇ ਸਾਹਿਲ ਮੁੱਕਰ ਜੇ ਇਹਨਾਂ ਦੇ ਅੱਗੇ ਵੀ ਮੈਂ ਤੇ ਇਹ ਗੱਲ ਸਿਮਰਤ ਨਾਲ ਕੀਤੀ ਨਹੀਂ, ਤੇ ਫੇਰ?
ਤੇ ਮੈਨੂੰ ਤੇ ਇਹੋ ਡਰ ਆ ਕਿ ਜੇ ਕਿਤੇ ਵੀਰੇ ਨੇ ਸਾਹਿਲ ਨਾਲ ਕੋਈ ਗੱਲ ਕਰ ਦਿੱਤੀ ਤੇ ਸਾਹਿਲ ਮੈਨੂੰ ਨਾ ਆ ਕੇ ਬੋਲਣ ਡੈ ਪੈਣ ਕਿ ਤੂੰ ਮੇਰਾ ਨਾਮ ਕਿਉਂ ਲਿਆ।
ਮੈਨੂੰ ਲੱਗਦਾ ਤਾਂ ਨਹੀਂ ਕੋਈ ਗੱਲ ਹੋਈ ਆ, ਗਏ ਤੇ ਦੋਨੋਂ ਖੁਸ਼-ਖੁਸ਼ ਆ। ਚੱਲ ਕੋਈ ਨਹੀਂ, ਜੇ ਗੱਲ ਕੋਈ ਉਹ ਕਰੇਗਾ ਨਾ ਸਾਹਿਲ, ਹੁਣ ਤੂੰ ਸਾਂਭ ਲਈ, ਜੇ ਸਮਝਦਾਰ ਹੋਵੇ ਤੇ ਸਮਝਦਾਰੀ ਵਰਤੀ ਇੱਥੇ।
ਹਾਂਜੀ ਦੀ।
ਸਾਹਿਲ ਸਿਆਂ, ਇਹ ਸਮਾਂ ਨਾ ਜ਼ਿਆਦਾ ਕੁਝ ਬੋਲਣ ਦਾ ਨਹੀਂ ਆ, ਚੁੱਪ ਰਹਿਣ ਵਿੱਚ ਹੀ ਭਲਾਈ ਆ ਤੇਰੀ।
ਮੈਂ ਤੇ ਆ ਹੀ ਜਾਣਾ ਸੀ, ਤੁਸੀਂ ਮਗਰੇ ਆ ਗਏ ਜੇ ਆਪੇ ਹੀ।
ਭੈਣ ਜੀ, ਮੈਂ ਤੁਹਾਨੂੰ ਉਡੀਕ ਉਡੀਕ ਕੇ ਆਈ ਹਾਂ। ਸੁਣੋ ਮੇਰੀ ਗੱਲ।
ਤੇ ਮੈਨੂੰ ਫੋਨ ਤੇ ਤੁਸੀਂ ਕਰ ਲੈਂਦੇ ਹੋ ਘੱਟੋ ਘੱਟ। ਘਰ ਪਤਾ ਪ੍ਰਾਹੁਣੇ ਆਏ ਸੀਗੇ।
ਵੇਖੋ, ਮੈਂ ਤੁਹਾਡਾ ਮੈਂ ਤੁਹਾਡਾ ਫੋਨ ਵੀ ਉਡੀਕਣ ਡਈ ਹਾਂ ਤੇ ਫਿਰ ਮੈਂ ਉਡੀਕ ਉਡੀਕ ਕੇ ਆ ਗਈ ਹਾਂ। ਕੁੜੀ ਮੇਰੇ ਘਰ ਆਈ ਆ, ਤੁਹਾਨੂੰ ਪਤਾ ਜਵਾਨ ਧੀ ਭੈਣ ਆ, ਮੈਂ ਉਹਨੂੰ ਰੱਖ ਨਹੀਂ ਸਕਦੀ।
ਉਹ ਤੁਹਾਡੀ ਸਾਰੀ ਗੱਲ ਠੀਕ ਹੈ, ਮਗਰ ਇੱਧਰ ਮੇਰੇ ਘਰ ਵੀ ਕੋਈ ਨਾ ਕੋਈ ਤਾਂ ਤੁਰਿਆ ਰਹਿੰਦਾ।
ਹਾਂਜੀ।
ਵਹੁਟੀ ਦੀ ਭਰਜਾਈ ਆਈ ਓ, ਹੁਣ ਮੈਂ ਕਿਵੇਂ ਬਾਹਰ ਨਿਕਲਦੀ?
ਅੱਛਾ।
ਤਾਂ ਹੀ ਮੈਂ ਨਹੀਂ ਫੋਨ ਕੀਤਾ ਤੇ ਨਾ ਮੈਂ ਤੁਹਾਨੂੰ ਲੈਣ ਦੱਸਣ ਗਈ।
ਹੁਣ ਭੈਣ ਜੀ, ਮੇਰੇ ਘਰ ਕੁੜੀ ਜੋ, ਮੈਂ ਤੁਹਾਡੇ ਘਰ ਕੱਲ੍ਹ ਤੋਂ ਛੱਡ ਜਾਣੀ ਆ। ਹਿਸਾਬ ਲਾ ਲਓ ਵੀ ਮੇਰੇ ਘਰ ਮੇਰੇ ਤੈਨੂੰ ਪਤਾ ਨੂੰਹ ਪੁੱਤ ਆ, ਉਹ ਗੈਰ ਮਨਾਉਂਦੇ ਆ, ਉਹ ਚੰਗਾ ਨਹੀਂ ਚਾਹੁੰਦੇ ਤੇ ਮੈਂ ਕੁੜੀ ਨੂੰ ਰੱਖ ਨਹੀਂ ਸਕਦੀ। ਉਦੋਂ ਤੁਸੀਂ ਆਨੇ ਆ ਚੱਲ ਰਿਸ਼ਤਾ ਕਰਾਓ, ਰਿਸ਼ਤਾ ਕਰਾਓ, ਹੁਣ ਬੱਚਾ ਵੀ ਹੋ ਗਿਆ, ਹੁਣ ਸਾਰੇ ਕੰਮ ਹੋ ਗਏ, ਹਿਸਾਬ ਲਾ ਲਓ। ਮੈਂ ਇੰਨਾ ਰਿਸਕ ਲੈ ਨਹੀਂ ਸਕਦੀ ਹੈਗੀ।
ਨਹੀਂ, ਉਹ ਤੇ ਫਿਰ ਹੁਣ ਕਰਨਾ ਹੀ ਪਏਗਾ, ਕੁੜੀ ਨੂੰ ਯਕਦਮ ਥੋੜੀ ਆ ਜਾਏਗੀ। ਅਸੀਂ ਕਵਾਂਗੇ ਤੇ ਫੇਰ ਹੀ ਆਊਗੀ ਨਾ ਕੁੜੀ। ਹੁਣ ਘਰ ਵੀ ਤੇ ਕੋਈ ਆਇਆ ਗਿਆ ਵੇਖਣਾ ਨਾ ਮੈਂ। ਜਦੋਂ ਆਇਆ ਗਿਆ ਇੱਧਰ ਉੱਧਰ ਹੋਊਗਾ ਤਾਂ ਹੀ ਮੈਂ ਤੁਹਾਨੂੰ ਕਹਿਣਾ ਸੀ ਨਾ ਕੁੜੀ ਲੈ ਕੇ ਆਓ।
ਵੇਖੋ, ਮੇਰੀ ਵੀ ਮਜਬੂਰੀ ਸਮਝੋ ਨਾ ਤੁਸੀਂ, ਮੇਰੀ ਤੁਸੀਂ ਮਜਬੂਰੀ ਸਮਝਦੇ ਹੀ ਨਹੀਂ ਹੈਗੇ। ਮੈਂ ਰੱਖ ਨਹੀਂ ਸਕਦੀ ਉਹਨੂੰ ਘਰੇ।
ਉਹ ਤੁਹਾਡੀ ਤੇ ਮਜਬੂਰੀ ਹੈਗੀ ਆ ਤੇ ਮੇਰੀ ਵੀ ਤੇ ਮਜਬੂਰੀ ਵੇਖੋ ਨਾ, ਮੇਰੇ ਘਰ ਪ੍ਰਾਹੁਣੇ ਆਏ ਆ, ਵਹੁਟੀ ਦੀ ਭਰਜਾਈ ਆਈ ਆ, ਇਹ ਵੀ ਇੱਧਰ ਉੱਧਰ ਹੋਊਗੀ ਤਾਂ ਹੀ ਨਾ, ਇਹਦੇ ਸਾਹਮਣੇ ਥੋੜੀ ਮੈਂ ਕੁੜੀ ਨੂੰ ਲਿਆ ਕੇ ਰੱਖ ਲੂੰਗੀ ਘਰ। ਹੁਣ ਤੁਹਾਡੇ ਘਰ ਆਈ, ਤੁਸੀਂ ਤਾਂ ਰੱਖ ਸਕਦੇ ਜੇ ਨਾ।
ਭੈਣ ਜੀ, ਰੱਖਣਾ ਹੀ ਪੈਣਾ ਤੁਹਾਨੂੰ, ਜੋ ਮਰਜ਼ੀ ਕਰੋ ਤੁਹਾਨੂੰ ਰੱਖਣਾ ਹੀ ਪੈਣਾ ਵਾ। ਮੈਂ ਨਹੀਂ ਇੰਨਾ ਰਿਸਕ ਲੈ ਸਕਦੀ, ਮੇਰੇ ਨੂੰਹ ਪੁੱਤ ਬਹੁਤ ਗੈਰ ਮਨਾਉਂਦੇ ਆ, ਉਹ ਆਂਦੇ ਮੰਮੀ ਇਹੋ ਜਿਹਾ ਕੰਮ ਨਹੀਂ ਕਰਨਾ ਤੂੰ।
ਫਿਰ ਤੁਸੀਂ ਅਜੇ ਰ- ਤਲਾਕ ਨਹੀਂ ਸੀ ਨਾ ਕਰਾਉਣਾ, ਠਹਿਰ ਕੇ ਕਰਾ ਲੈਂਦੇ ਹੋ।
ਮੈਂ ਤੁਹਾਡਾ ਕਰਕੇ ਹੀ ਫਿਰ ਕਰਾਇਆ ਨਾ, ਤੁਸੀਂ ਕਿਹਾ ਤੇ ਮੈਂ ਤੁਹਾਡਾ ਕਰਕੇ ਹੀ ਕਰਾਇਆ।
ਤੋ ਇੰਨੀ ਕਾਹਲੀ ਕਾਹਲੀ ਫਿਰ ਸਾਰੇ ਕੰਮ ਨਹੀਂ ਨਾ ਹੁੰਦੇ ਹੁੰਦੇ, ਥੋੜਾ ਤੇ ਕੁਛ ਟਾਈਮ ਲੱਗੂਗਾ ਹੀ ਨਾ।
ਨਹੀਂ ਭੈਣ ਜੀ, ਜ਼ਬਾਨ ਤੇ ਜੋ ਜ਼ਬਾਨ ਆ ਨਾ, ਉਹ ਜ਼ਬਾਨ ਤੇ ਪੱਕੇ ਰਹੀਦਾ ਵਾ।
ਇਹ ਕਿਹੜਾ ਗੁੱਡੀ ਗੱਡੇ ਦਾ ਖੇਲ ਹੈ ਕਿ ਮੈਂ ਤੁਸੀਂ ਕਹਿ ਤਾ ਤੇ ਮੈਂ ਚੁੱਕ ਕੇ ਲੈ ਆਂਦੀ। ਮੈਂ ਵੀ ਤਾਂ ਕੁਛ ਸੋਚ ਸਮਝ ਕੇ ਹੀ ਲਿਆਉਣਾ ਘਰ ਉਹਨੂੰ।
ਹੂੰ।
ਭੈਣ ਜੀ ਹੌਲੀ ਬੋਲੋ, ਮੇਰੀ ਵੀ ਨੂੰਹ ਤੁਰੀ ਫਿਰਦੀ ਆ, ਸੁਣ ਲੂਗੀ ਤੇ ਕੀ ਆਖੂਗੀ ਮੈਨੂੰ?
ਭੈਣ ਜੀ, ਹੁਣ ਮੈਂ ਮੈਂ ਹੁਣ ਨਹੁੰ ਤੁਹਾਡੀ ਤੁਰੀ ਫਿਰਦੀ, ਠੀਕ ਤੁਰੀ ਫਿਰਦੀ ਆ, ਤੇ ਹੁਣ ਮੈਂ ਤੇ ਮੈਨੂੰ ਤੇ ਮਜਬੂਰੀ ਆ ਨਾ ਘਰੋਂ, ਦੱਸੋ ਮੈਨੂੰ। ਮੈਨੂੰ ਤੇ ਮਜਬੂਰੀ ਆ।
ਮੈਂ ਤਾਂ ਤੁਹਾਨੂੰ ਆਖਿਆ ਸੀ ਮੈਂ ਆਪ ਆਉਂਗੀ ਤੇ ਤੁਸੀਂ ਆਪੇ ਹੀ ਆ ਗਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੰਮੀ ਜੀ, ਇਹ ਕੌਣ ਨੇ?
ਇਹ ਸਹੇਲੀ ਭੈਣ ਹੀ ਆ।
ਅੱਛਾ ਅੱਛਾ, ਚਲੋ ਪਾਣੀ ਤਾਂ ਨਹੀਂ ਲਿਆਵਾਂ?
ਪੀ ਲਿਆ ਪਾਣੀ ਪੂਣੀ ਪੀ ਲਿਆ।
ਚਾਹ ਪੀਣੀ ਮੰਮੀ? ਬਣਾਵਾਂ ਫਿਰ ਮੈਂ? ਆਂਟੀ ਜੀ, ਚਾਹ ਪੀਓਗੇ?
ਨਹੀਂ ਨਹੀਂ, ਬਸ ਚਾਹ ਪੀਤੀ ਹੈ।
ਪੀ ਲੋ ਚਾਹ ਕੱਪ ਕੱਪ।
ਨਹੀਂ ਨਹੀਂ, ਬਸ।
ਮੈਂ ਬਣਾਉਣੀ ਆਂਟੀ।
ਨਹੀਂ ਨਹੀਂ, ਕੋਈ ਗੱਲ
ਇਹ ਆਂਟੀ ਤੇ ਪਹਿਲੇ ਕਦੀ ਨਹੀਂ ਵੇਖੇ ਆ, ਪਹਿਲੀ ਵਾਰ ਆਏ ਸਾਡੇ ਘਰੇ। ਮੰਮੀ ਜੀ ਕੀ ਉਹਨਾਂ ਨੂੰ ਕਹਿਣ ਡੇ ਆ, ਅਖੇ ਮੈਂ ਆਉਣਾ ਸੀ ਤੇਰੇ ਘਰ। ਕੀ ਚੱਕਰ ਆ? ਜਾਂਦੇ ਆ ਨਾ ਤੇ ਮੰਮੀ ਨੂੰ ਪੁੱਛਦੀ ਆ ਕਿ ਮੰਮੀ, ਇਹ ਕੌਣ ਨੇ? ਪਤਾ ਨਹੀਂ ਮੰਮੀ ਨੇ ਦੱਸਿਆ ਵੀ ਕੁਝ ਨਹੀਂ। ਚੱਲ ਚਾਹ ਤੇ ਬਣਾਵਾਂ।
ਚਲ ਠੀਕ ਹੈ ਭੈਣ ਜੀ, ਮੈਨੂੰ ਲੱਗ ਗਿਆ ਪਤਾ, ਤੇ ਤੁਸੀਂ ਹੁਣ ਜਾਓ।
ਮੰਮੀ।
ਨਹੀਂ। ਨਹੀਂ, ਹੁਣ ਮੈਂ ਨਹੀਂ ਜਾ ਸਕਦੀ, ਮੈਂ ਗੱਲ ਕਰਕੇ ਹੀ ਜਾਊਂਗੀ।
ਮੰਮ-
ਹਾਂ ਪੁੱਤ, ਬੋਲੋ।
ਹਾਂ ਆਂਟੀ।
ਹਾਂ ਆਂਟੀ। ਬਹਿ ਜਾ।
ਆਂਟੀ ਕੀ ਕਰਨ ਆਏ ਇੱਥੇ?
ਤੈਨੂੰ ਪਤਾ ਤਾਂ ਹੈਗਾ ਆਂਟੀ ਕਰਨਾ ਹੈ, ਰਿਸ਼ਤੇ ਵੱਲੋਂ ਨਹੀਂ ਬੋਲਣਾ ਹੈ। ਬਹਿ ਜਾ।
ਨਹੀਂ, ਉਹ ਤਾਂ ਸਹੀ ਆ, ਪਰ ਤੈਨੂੰ ਪਤਾ ਆ।
ਤਾਂ ਤਾਂ ਮੈਂ ਖੜੀ, ਹੌਲੀ ਬੋਲੋ।
ਮੇਰੀ ਗੱਲ ਸੁਣੋ, ਤੇ ਤੁਸੀਂ ਮਿਲ ਆਉਣਾ ਸੀ ਆਂਟੀ ਨੂੰ ਘਰੇ ਜਾ ਕੇ ਉੱਥੇ ਹੀ।
ਮੈਂ ਕਿਹਾ ਸੀ ਮੈਂ ਜਾਣਾ ਹੈ, ਉਹ ਮੇਰੇ ਤੋਂ ਪਹਿਲੋਂ ਆ ਗਏ, ਬਿਨਾਂ ਦੱਸੇ ਹੀ ਆ ਗਏ ਉਹ।
ਤੈਨੂੰ ਪਤਾ ਘਰੇ ਸਾਰੇ ਆ, ਸ਼ੰਮੀ ਵੀ ਘਰੇ ਆ, ਪਤਾ ਲੱਗ ਗਿਆ ਨਾ।
ਮੈਂ ਅੱਗੇ ਕਹਿਣ ਡਈ ਆ ਭਰਾ, ਮੈਂ ਤਾਂ ਅੱਗੇ ਹੀ ਕਹਿਣ ਡਈ ਆ ਵੀ ਮੈਂ ਆਪ ਆ ਜਾਣਾ ਸੀ ਭੈਣ ਜੀ, ਤੁਸੀਂ ਮੈਨੂੰ ਫੋਨ ਤੇ ਕਰ ਦਿਓ, ਮਗਰ ਉਹ ਡਾਇਰੈਕਟ ਆ ਗਏ ਅੰਦਰ।
ਅੱਛਾ, ਮੇਰੀ ਗੱਲ ਸੁਣੋ, ਮੈਂ ਨਾ ਆਹ ਸ਼ੰਮੀ ਨੂੰ ਟਰਕਾ ਕੇ ਆਉਣਾ ਕਿ ਬੰਨੇ, ਤੇ ਤੁਸੀਂ ਉਹਨਾਂ ਚੋਂ ਚੁੱਪ ਕਰਕੇ ਗੱਲ ਕਰੋ ਜਿਹੜੀ ਕਰਨੀ ਆ, ਠੀਕ ਆ?
ਤੁਹਾਡੇ ਕਰਕੇ ਵੇਖ ਲਾ ਮੈਨੂੰ ਇਸ ਤਰ੍ਹਾਂ ਹੁਣ ਕਰਨਾ ਪੈਣ ਡਿਆ। ਤੁਹਾਨੂੰ ਜੇ ਮੈਂ ਕਿਹਾ ਸੀ ਮੈਂ ਆਪ ਆਉਂਗਾ, ਤੁਸੀਂ ਕਿਉਂ ਆਏ ਮੇਰੇ ਵੱਲ? ਹੈਂ, ਇਹਦੇ ਨਾਲ ਕਿੰਨੀਆਂ ਗੱਲਾਂ ਹੋ ਸਕਦੀਆਂ, ਕਿੰਨਾ ਕੰਜਰਖਾਨਾ ਘਰ 'ਚ ਪੈ ਸਕਦਾ।
ਭੈਣ ਜੀ, ਹੁਣ ਮੈਨੂੰ ਥੋੜ੍ਹੀ ਪਤਾ ਸੀ ਆਹ ਕੁਛ ਹੋ ਜਾਣਾ।
ਤੇ ਮੈਨੂੰ ਫੋਨ ਤੋਂ ਹੀ ਕਰ ਲੈਂਦੇ ਹੋ, ਫੋਨ ਤੇ ਕਰ ਸਕਦੇ ਸੀ ਨਾ।
ਮੈਨੂੰ ਪਤਾ ਥੋੜ੍ਹੀ ਸੀ ਮੈਨੂੰ ਆਹ ਕੁਛ ਤੁਹਾਡੇ ਨਾਲ ਹੋ ਜਾਣਾ, ਤੁਹਾਡੇ ਘਰ ਹੋ ਜਾਣਾ। ਮੈਂ ਤੇ ਚਾਣਚੱਕ ਆ ਗਈ।
ਆਪਾਂ ਕਿੱਥੇ ਦੂਜਿਆਂ ਦੇ ਨਾਲ ਮੈਂ ਕਿਹਾ ਚਾਹ ਵਾਲਾ ਕਿੰਨੇ ਮੁੱਦਾ ਮਾਰਿਆ ਆ ਸਿਮਰਤ ਵੀ ਨਾ।
ਸ਼ੰਮੀ, ਉਹ ਇੱਧਰ ਮੈਂ ਵੀ ਆਇਆ ਵਾਂ। ਕੀ ਸਿਮਰਤ, ਮੈਂ ਵੀ ਨਾ।
ਹਾਂਜੀ, ਬੋਲੋ।
ਮੇਰੀ ਗੱਲ ਸੁਣ, ਆਹ ਸੁਖਮਨ ਕਿੱਥੇ ਆ?
ਸੁਖਮਨ
ਆ ਚੁੱਕੀ ਨਹੀਂ ਤੂੰ?
ਚੁੱਕੀ ਆ, ਚੁੱਕੀ ਕਿਉਂ ਨਹੀਂ ਆ?
ਅੱਛਾ,
ਉਹ ਅੰਦਰ ਲੰਮੇ ਪਈ ਆ, ਸੌਂ ਗਈ ਆ।
ਸੌ ਗਈ ਆ?
ਹੂੰ।
ਤੇ ਮੇਰੀ ਗੱਲ ਸੁਣ, ਉਹ ਪਾਗਲੇ ਦਰਵਾਜ਼ਾ ਤਾਂ ਖੁੱਲਾ ਵਾ ਵੀ, ਤੈਨੂੰ ਪਤਾ ਛੱਤੀ ਨਿਆਣੇ ਤੇ ਤੁਰੇ ਫਿਰਦੇ, ਚੁੱਕਣ ਤੇ ਕਦੀ ਉਹ ਛੇੜਨ ਲੱਗ ਪੈਂਦੇ ਆਣ ਕੇ, ਨਿਆਣੀ ਜਿਹੀ ਨਿੱਕੀ ਤੇ ਹੈਗੀ ਜਿਹੜੀ, ਤੈਨੂੰ ਖਿਡਾਉਣ ਲੱਗ ਪੈਣਗੇ, ਸੁੱਤੀ ਉੱਠ ਪਊਗੀ ਕਿਤੇ।
ਦੱਸ, ਉਹਦਾ ਮਾਂ ਪਿਓ ਖਾਂਦਾ ਵਸਾ, ਅਲੱਗ ਹੀ ਹੁੰਦੇ ਆ।
ਉਹ ਸੁੱਤੇ ਪਏ ਹੋਣੇ ਆ, ਸੁੱਤੀ ਪਈ ਨੂੰ ਐਵੇਂ ਠਾਣਗੇ ਐਵੇਂ।
ਆਹ ਬੂਹਾ ਢੋ ਤਰਨਜੀਤ, ਮੈਂ ਤੁਸੀਂ ਕਿਉਂ ਟੈਨਸ਼ਨ ਲੈਣ ਡੇ ਜੇ? ਮੇਰੇ ਹੁੰਦਿਆਂ ਤੁਸੀਂ ਟੈਨਸ਼ਨ ਕਰਨ ਡੇ ਜੇ ਸੁਖਮਨ ਦੀ, ਹੈਂ?
ਅੱਛਾ,
ਤੁਹਾਨੂੰ ਤਾਂ ਪਤਾ ਮੈਂ ਤੇ ਕੁੜੀ ਦਾ ਵਸਾ ਨਹੀਂ ਖਾਂਦੀ।
ਚੱਲ ਠੀਕ ਆ। ਮੇਰੀ ਗੱਲ ਸੁਣ, ਇੱਕ ਨਾ ਛੋਟਾ ਜਿਹਾ ਮੇਰਾ ਕੰਮ ਹੀ ਕਰਦੇ ਫਿਰ ਅੱਜ। ਉਦਾਂ ਤਾਂ ਕਹਿੰਦੀ ਮੈਂ ਬੜਾ ਖਿਆਲ ਰੱਖਦੀ ਤੇਰਾ ਹੈ।
ਕੀ ਗੱਲ ਜਨਾਬ?
ਆ ਮਸਕੇ ਮਾਰਨ ਦਾ ਟਾਈਮ ਤੁਹਾਨੂੰ ਹੁਣੇ ਮਿਲਿਆ ਵਾ?
ਮਸਕੇ ਤੈਨੂੰ ਨਹੀਂ ਮਾਰਦਾ।
ਆ ਆਂਟੀ ਆਏ ਆ ਕੋਈ, ਪਤਾ ਨਹੀਂ ਕੌਣ ਆ। ਮੈਂ ਚਾਹ ਧਰੀ ਆ। ਨਾਲੇ ਮੇਰੀ ਗੱਲ ਸੁਣੋ, ਤੁਹਾਡੀ ਪਛਾਣ ਚ ਹੈਗੇ ਨੇ?
ਉਹ ਆਂਟੀ ਨੂੰ ਮਾ ਮੇਰੀ ਪਛਾਣ ਚ ਤਾਂ ਕੋਈ ਨਹੀਂ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਉਹ ਕੌਣ ਨੇ?
ਮੇਰੀ ਗੱਲ ਸੁਣ, ਉਹ ਮਾਤਾ ਨੂੰ ਕੋਈ ਜਾਣ ਪਛਾਣ ਵਾਲੀ ਹੋਣੀ ਆ। ਮੇਰੀ ਗੱਲ ਸੁਣ, ਤੂੰ ਇਹ ਨਾ ਇੱਦਾਂ ਕਰ, ਤੂੰ ਮੇਰਾ ਕੰਮ ਕਰ ਛੋਟਾ ਜਿਹਾ।
ਕੀ?
ਚਾਹ ਦੀ ਕੋਈ ਨਹੀਂ, ਚਾਹ ਨਹੀਂ ਮਾਤਾ ਫੜਾ ਦੇਣਾ ਇੰਨਾ ਕੁ, ਮਾਤਾ ਵੀ ਇੰਨਾ ਕੰਮ ਕਰ ਲੈਂਦੀ ਆਪੇ।
ਕਿਹੜਾ ਕੰਮ ਦੱਸੋ?
ਤੂੰ ਇੱਦਾਂ ਕਰ, ਆ ਪਰਲੇ ਮੋੜ ਤੇ ਪਤਾ ਨਾ ਤੈਨੂੰ ਕਿ ਚਾਟ ਵਾਲਾ ਹੈਗਾ ਇੱਕ, ਮੇਰਾ ਨਾ ਚਾਟ ਖਾਣ ਨੂੰ ਬੜਾ ਜੀ ਕਰਦੇ ਆ।
ਆਹੋ। ਸ਼ਰਮ ਤੇ ਨਹੀਂ ਆਉਂਦੀ ਹੋਣੀ?
ਇਹ 'ਚ ਸ਼ਰਮ ਵਾਲੀ ਕਿਹੜੀ ਗੱਲ ਆ?
ਬੰਦਾ ਇੱਥੇ ਬਹਿ ਕੇ ਮੇਰੀ ਚੈਟ ਖਾਣ ਨੂੰ ਜੀ ਕਰਨ ਡਿਆ ਵਾ ਤੇ ਜਨਾਨੀ ਉੱਥੇ ਚਾਟ ਲੈਣ ਜਾਵੇ। ਮੈਂ ਵੀ ਕਵਾਂ ਆ ਮਸਕੇ ਕਾਹਤੋਂ ਵੱਜਣ ਦੇ ਆ?
ਹੂੰ ਮੈਨੂੰ ਨਹੀਂ ਪਤਾ, ਟੱਕ ਟੱਕੇ ਟੁੱਕੇ ਨਹੀਂ, ਚਾਹ ਚੂਹ ਨਹੀਂ ਮੈਂ ਪੀਣੀ ਪੂਣੀ।
ਚੁੱਪ ਕਰਕੇ ਟੱਕੇ ਰਹੋ, ਚਾਹ ਬਣ ਲੱਗੀ ਆ।
ਤੂੰ ਮੇਰੇ ਲਈ ਚਾਟ ਲੈ ਗਿਆ, ਮੇਰਾ ਚਾਟ ਖਾਣ ਨੂੰ ਜੀ ਕਰਨ ਦਿਆ ਵਾ। ਠੀਕ ਆ, ਜਾ ਚੱਲ ਜਾ।
ਇਹ ਗੱਲ ਤੁਹਾਡੀ ਨਹੀਂ ਬਣਨੀ, ਲੱਗੀ ਸਮਝ? ਜਾਓ ਬਾਈਕ ਸਟਾਰਟ ਕਰੋ ਤੇ ਜਾ ਕੇ ਚਾਟ ਖਾਓ, ਓਕੇ?
ਲੈ ਯਾਰ, ਉਹ ਨਹੀਂ ਗੱਲ ਹੁੰਦੀ, ਗੱਲ ਉਹ ਆ ਕਿ ਚਾਟ ਤੇ ਭਾਵੇਂ ਮੈਂ ਖਾ ਵੀ ਆਵਾਂ ਬਾਈਕ ਸਟਾਰਟ ਕਰਕੇ ਜਾ ਕੇ, ਤੇ ਮੈਂ ਉੱਧਰ ਹੀ ਆਇਆ, ਮੈਂ ਖਾ ਵੀ ਸਕਦਾ ਹਾਂ।
ਤੇ ਖਾਓ ਜਾ ਕੇ ਫਿਰ, ਕੀ ਹੋਇਆ?
ਪਤਾ ਗੱਲ ਕੀ ਆ, ਘਰੇ ਉਹ ਨਿੱਕੀ ਜਿਹੀ ਬੱਚੀ ਆਈ ਹੈ, ਤੂੰ ਉਹਦੇ ਖੈ ਖਹਿੜੇ ਪਈ ਰਹਿੰਦੀ ਚੌਵੀ ਘੰਟੇ, ਠੀਕ ਹੈ? ਤੇ ਮੈਨੂੰ ਕਦੀ ਤੇਰੇ ਹੱਥ ਦਾ ਕਦੀ ਖਾਣ ਨੂੰ ਕੁਝ ਮਿਲਿਆ ਨਹੀਂ, ਬੜੇ ਦਿਨ ਹੋ ਗਏ ਆ, ਕੁਛ ਨਹੀਂ ਮਿਲਿਆ, ਸੱਚੀ ਦੱਸ।
ਅੱਛਾ ਅੱਛਾ ਅੱਛਾ,
ਅੱਜ ਨਾ ਤੂੰ ਮੇਰੇ ਲਈ ਚਾਟ ਲੈ ਕੇ ਆਏਂਗੀ ਨਾ, ਇਸੇ ਬਹਾਨੇ ਤੇਰੇ ਹੱਥ ਦਾ ਕੁਝ ਖਾਣ ਨੂੰ ਮਿਲ ਜੂਗਾ ਕਿਤੇ।
ਤੇ ਫਿਰ ਏਦਾਂ ਕਰੋ ਜਨਾਬ, ਆ ਚਾਹ ਧਰੀ ਆ ਤੇ ਚਾਹ ਪਾ ਦੇਣੀ ਮੈਂ ਗਲਾਸੀ 'ਚ ਤੇ ਡੀਕ ਲਾ ਕੇ ਪੀ ਜੋ।
ਹਾਂ। ਹੂੰ
ਆ ਮੇਰੇ ਹੱਥ ਦੀ ਬਣਨ ਲੱਗੀ ਆ। ਵੱਡੇ ਆਏ।
ਚਾਹ ਨਹੀਂ ਪੀਣ ਨੂੰ ਜੀ ਕਰਦਾ, ਕੁਝ ਖੱਟਾ ਮਿੱਠਾ ਖਾਣ ਨੂੰ ਜੀ ਕਰਦਾ ਵਾ। ਚੱਲ ਲੈ ਆ, ਕੀ ਆ, ਚਾਹ ਮੈਂ ਬਣਾ ਦਿੰਦਾ, ਐਡੀ ਕਿਹੜੀ ਵੱਡੀ ਗੱਲ ਆ। ਉਹ ਮੈਂ ਜਿਹੜੀ ਮਾਤਾ ਜੀ ਨੂੰ ਫੜਾ ਦਿੰਦਾ ਮੈਂ। ਤੂੰ ਫਿਕਰ ਕਿਉਂ ਕਰਦੀ? ਤੂੰ ਇੰਨਾ ਕੰਮ ਨਹੀਂ ਕਰ ਸਕਦੀ ਮੇਰਾ? ਨਿਬੇੜ ਲਾ ਪਲੀਜ਼। ਚੱਲ ਲੈ, ਇਹਨੇ ਪਿਆਰ ਨਾਲ ਮੰਗਣ ਦਿਆ ਹੈ।
ਚਾਹ ਦਾ ਧਿਆਨ ਰੱਖਿਓ, ਮੈਂ ਮਿੰਟ 'ਚ ਗਈ ਤੇ ਮਿੰਟ 'ਚ ਆਈ।
ਹਾਂ,
ਤੇ ਚਾਹ ਏਦਾਂ ਕਰੋ, ਚਾਹ ਬਣਾ ਕੇ ਤੇ ਉਹਨਾਂ ਨੂੰ ਦੇ ਦਿਓ ਫਿਰ।
ਮਿੰਟ ਮੁੰਟ ਚ ਨਾ ਆਈ, ਮੇਰੀ ਗੱਲ ਸੁਣ। ਅੱਛਾ ਗੱਲ ਸੁਣ, ਐਡੀ ਵੀ ਛੇਤੀ ਆਉਣ ਦੀ ਲੋੜ ਨਹੀਂ ਹੈ, ਇਹ ਨਾ ਮੈਂ ਫਾਹ ਵੱਢ ਆਈ। ਉਹ ਬੜੀ ਰੀਝ ਨਾਲ ਚੀਜ਼ ਬਣਾਉਂਦਾ, ਤੈਨੂੰ ਪਤਾ ਨਾ, ਉਹਨੂੰ ਕਹਿ ਆਰਾਮ ਨਾਲ ਵਧੀਆ ਬਣਾ ਕੇ ਦੇ ਮੈਨੂੰ।
ਉਹਨੇ ਬਣਾਉਣੀ ਆ, ਮੈਂ ਨਹੀਂ ਬਣਾਉਣੀ, ਠੀਕ ਹੈ?
ਹਾਂ,
ਜਿੰਨੇ ਚਿਰ 'ਚ ਬਣਾਉਂਗਾ ਨਾ, ਬਣਾ ਲੂਗਾ ਵਧੀਆ।
ਉਹੀ ਨਾ ਮੈਂ ਖੋ ਕੇ ਭੱਜਣ ਦੀ ਨਾ ਨਾ ਕਰੀ ਤੂੰ।
ਤੁਹਾਡੇ ਲਈ ਖਾਸ ਨਹੀਂ ਬਣਾਉਣੀ ਉਹਨੇ। ਚਲੋ ਚਾਹ ਬਣਾ ਕੇ ਤੇ ਉੱਥੇ ਦੇ ਦਿਓ। ਮੰਮੀ ਜੀ ਨੇ ਕਹਿਣਾ ਚਾਹ ਦਾ ਲਾਰਾ ਲਾ ਕੇ ਤੇ ਮੁੜ ਕੇ ਬੌੜੀ ਨਹੀਂ ਹੈਗੀ ਸ਼ੰਮੀ।
ਹਾਂ, ਮੈਂ ਦੇ ਦੂੰਗਾ। ਹਾਂ, ਤੂੰ ਆਰਾਮ ਨਾਲ ਜਾਈਂ ਤੇ ਆਰਾਮ ਨਾਲ ਪਿਆਰ ਨਾਲ ਆਈ ਨਾ, ਛੋਟਾ ਹੀ ਰਾਹ ਚ ਕਾਹਲੀ ਨਾ ਕਰੀ ਬਾਹਲੀ।
ਚੰਗਾ।
ਹਾਂ ਜਾ। ਚਾਹ ਨੂੰ ਗਰਮ ਤੱਤੀ ਚਾਹ ਕੁੜੀ ਜਿਹੜੀ ਹੈ, ਬਸ ਆਪੇ ਚਾਹ ਪੀਂਦੀ ਰਹੂਗੀ। ਪਤਾ ਨੀ ਕਿਹੜੀ ਇਹਨਾਂ ਨੇ ਇਹਨੂੰ ਕਿਹਨੇ ਸੱਦਿਆ, ਕਿੰਨੇ ਉਹਨੇ ਪਤਾ ਵਾ ਛੱਤੀ ਪੰਗੇ ਪੈ ਸਕਦੇ ਆ। ਸ਼ੁਕਰ ਹੈ ਯਾਰ ਆ ਤੇ ਗਈ ਨਾ ਘਰੋਂ, ਇਹਦਾ ਹੀ ਡਰ ਸੀ। ਹਾਂਜੀ ਆਂਟੀ, ਦੱਸੋ ਹੁਣ ਤੁਸੀਂ। ਆ ਮੰਮੀ ਮਹਾ ਹੀ ਮਗਰੋਂ ਲਾ ਕੇ ਆਇਆ, ਇਹਨੂੰ ਭਜਾਇਆ ਕਿਤੇ ਉੱਥੇ ਦੋ, ਹੁਣ ਫੇਰ ਆ ਜਾਣਾ ਜੀ।
ਉਹ ਤਾਂ ਕਹਿਣਾ ਹੀ ਪੈਣਾ ਸੀ ਪੁੱਤ।
ਵੇ ਬਾਊ, ਉਦੋਂ ਤੁਹਾਨੂੰ ਮਾਂ ਪੁੱਤਾਂ ਨੂੰ ਅੱਗ ਲੱਗੀ।
ਹਾਂ।
ਹੈ ਕਰਨਾ ਹੀ ਕਰਨਾ। ਹੁਣ ਮੈਂ ਤੇ ਕੁੜੀ ਤੁਹਾਡੇ ਇੱਥੇ ਛੱਡ ਕੇ ਜਾਣੀ ਜਾਣੀ ਆ, ਤੁਹਾਡੇ ਜਿਸ ਤਰ੍ਹਾਂ ਮਰਜ਼ੀ ਤੁਸੀਂ ਕਰੋ ਭਾਵੇਂ।
ਆਂਟੀ, ਇਦਾਂ ਥੋੜੀ ਹੁੰਦਾ ਵਾ, ਇਦਾਂ ਕਿੱਦਾਂ ਮਾਰਨੀ ਆ?
ਨਹੀਂ, ਕਰਨਾ ਹੀ ਪੈਣਾ ਵਾ।
ਤਾਂ ਘਰ ਦਾ ਹਿਸਾਬ ਕਿਤਾਬ ਵੇਖਣਾ ਵਾ।
ਤੁਸੀਂ ਉਦੋਂ ਤੇ ਤੁਸੀਂ ਆਨੇ ਆਂਟੀ ਇਸ ਤਰ੍ਹਾਂ ਵਾ, ਕਰਨਾ ਵਾ, ਕਰਾਉਣਾ ਵਾ, ਕਰਾਉਣਾ, ਤੇ ਹੁਣ ਮੇਰੇ ਘਰ
ਮੈਂ ਮੰਨਦਾ ਵਾਂ ਆਂਟੀ, ਪਰ ਇਦਾਂ ਗੱਲ ਕਹੀ ਆ, ਪਰ ਤੁਹਾਨੂੰ ਪਰ ਇਦਾਂ ਕਿੱਦਾਂ ਹੋ ਸਕਦਾ ਹੁਣ ਕਿ ਘਰ ਦਾ ਹਿਸਾਬ ਕਿਤਾਬ ਲਾ ਲਓ ਫੇਰ ਹੀ ਆ ਨਾ। ਇਦਾਂ ਕੁੜੀ ਕਿੱਦਾਂ ਵਾੜ ਲਈ ਸੀ ਘਰੇ, ਦੱਸ?
ਇਹ ਹੁਣ ਤੁਹਾਨੂੰ ਬਾਹੂ ਕਰਨਾ ਹੀ ਪੈਣਾ।
ਏਦਾਂ ਥੋੜੀ ਹੁੰਦਾ। ਇਧਰੋਂ ਜੇ ਕੋਈ ਗੱਲਬਾਤ ਨਹੀਂ ਆ, ਤੁਸੀਂ ਜ਼ਬਰਦਸਤੀ ਆਂਦੇ ਵੀ ਕੁੜੀ ਲਿਆ ਕੇ ਛੱਡ ਜਾਣੀ ਆ, ਉਹੀ ਕਰਨਾ, ਘਰ ਚ ਕੰਜਰਖਾਨਾ ਪਾਉਣਾ ਸੀ।
ਸਹੀ ਗੱਲ ਹੈ ਆਂਟੀ, ਮੇਰੀ ਗੱਲ ਸੁਣੋ, ਹਾਲੇ ਕੋਈ ਮੇਰਾ ਤਲਾਕ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ। ਕੁ- ਸਾਡੇ ਘਰ ਨਿੱਕੀ ਜਿਹੀ ਕੁੜੀ ਆਈ ਹੈ, ਬੱਚੀ ਬੱਚਾ ਤੇ ਕਿਹੋ ਜਿਹਾ ਮਾਹੌਲ ਸਾਡੇ ਘਰ ਚੱਲਣ ਦਿਆ ਜੇ।
ਨਾਲੇ ਇਹ ਵੀ ਗੱਲ ਥੋੜੀ ਹੁੰਦੀ ਵੀ ਉਧਰ ਤਲਾਕ ਦਵਾਇਆ ਤਾਂ ਉਸ ਵੇਲੇ ਅਗਲੇ ਦੇ ਘਰ ਵਾੜਤੀ। ਕੋਈ ਤਰੀਕੇ ਨਾਲ ਲਿਆਵਾਂਗੇ।
ਏਦਾਂ ਥੋੜੀ ਹੁੰਦਾ ਵਾ। ਸੌ ਗੱਲ ਹੁੰਦੀ ਵੀ ਇਦਾਂ ਸਿੱਧਾ ਘਰੇ ਕਿੱਦਾਂ ਵੜ ਜੂ? ਨਾਲੇ ਉਹ ਕਿੱਦਾਂ ਦੀ ਕੁੜੀ ਆ ਜਿਹੜੀ ਸਿੱਧੀ ਬਿਨਾਂ ਵਿਆਹ ਤੋਂ ਅੰਦਰ ਆਉਣ ਨੂੰ ਤਿਆਰ ਹੋ ਗਈ ਆ? ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਉਦੋਂ ਤੁਸੀਂ ਕਹਿੰਦੇ ਵੀ ਉਧਰੋਂ ਤਲਾਕ ਦਵਾਓ ਤੇ ਫੇਰ ਅਸੀਂ ਰਿਸ਼ਤਾ ਕਰ ਲਾਂਗੇ, ਹੈਂ? ਤੁਸੀਂ ਆਪੇ ਮੂੰਹੋਂ ਕਿਹਾ ਸੀ।
ਉਹ ਆਂਟੀ, ਮੈਂ ਤਾਂ ਕਿਹਾ ਸੀ ਤੁਹਾਨੂੰ, ਮੰਨਦਾ ਤੁਹਾਡੀ ਸਾਰੀ ਗੱਲ ਅਸੀਂ ਕਹੀ ਸੀਗੀ, ਪਰ ਸਾਡੇ ਹਿਸਾਬ ਤੇ ਆ ਲੈਣ ਦਿਓ, ਘਰ ਦਾ ਕੋਈ ਸੂਤਰ ਤੇ ਆ ਲੈਣ ਦਿਓ। ਹਾਲੇ ਕੋਈ ਸੂਤਰ ਹੀ ਨਹੀਂ ਆਇਆ ਤੇ ਕਿੱਥੋਂ ਲੈ ਆਈਏ ਕੁੜੀ, ਦੱਸ? ਤੁਸੀਂ ਆਪ ਸਿਆਣੇ ਜੇ, ਇਦਾਂ ਕਿੱਦਾਂ ਕਰ ਲਈਏ ਅਸੀਂ, ਦੱਸੋ ਨਹੀਂ।
ਵੇਖੋ ਕਾਕਾ, ਮੇਰੀ ਗੱਲ ਸੁਣੋ, ਮੈਂ ਕੁੜੀ ਛੱਡ ਜਾਣੀ ਜੋ ਜੋ ਮਰਜ਼ੀ ਹੋ ਜੇ।
ਹੂੰ
ਕੱਲ ਕੱਲ ਦੀ ਦਿਹਾੜੀ ਬਸ ਹੈਗੀ ਜੋ, ਅੱਜ ਦੀ ਰਾਤ ਕੱਢਣੀ ਜੇ ਤੇ ਕੱਢ ਲਓ, ਜਿੱਦਾਂ ਮਰਜ਼ੀ ਕਰ।
ਆਹ ਕੀ ਗੱਲ ਹੈ ਆਂਟੀ? ਆਂਟੀ ਏਦਾਂ
ਮੈਂ ਕੁੜੀ ਛੱਡ ਜਾਣੀ ਜੋ, ਮੈਂ ਵਸੋਂ ਬਾਹਰ ਹੋ ਗਈ ਆ, ਨਾ ਕੁੜੀ ਦਾ ਮਾਂ ਨਾ ਪਿਓ, ਹਿਸਾਬ ਲਾ ਲਓ।
ਭੈਣ ਜੀ,
ਮੈਂ ਮੰਨਦਾ ਆਂਟੀ, ਪਰ ਏਦਾਂ
ਆਪਾਂ ਹੁਣ ਕੁੜੀ ਨੂੰ ਅਸੀਂ ਧੱਕਾ ਥੋੜੀ ਦੇ ਸਕਦੇ ਆ, ਤੂੰ ਵੀ ਨਹੀਂ ਦੇ ਸਕਦਾ ਧੱਕਾ, ਇਹ ਕਰਨਾ ਪੈਣਾ ਤੈਨੂੰ ਜੋ ਮਰਜ਼ੀ ਬਸ।
ਉਹ ਆਂਟੀ, ਉਹ
ਭੈਣ ਜੀ, ਗੱਲ ਤੇ ਸੁਣੋ, ਗੱਲ ਤੇ ਸੁਣੋ।
ਨਹੀਂ, ਮੈਂ ਬਸ ਹੁਣ ਚੱਲ ਚੱਲੀ ਆ, ਮੈਂ ਤੁਹਾਡੀ ਗੱਲ ਸੁਣ ਲਈ ਜੋ ਸੁਣ ਲਈ ਹੈ, ਬਸ।
ਲੈ, ਇਹ ਤੇ ਬਦੋ ਬਦੀ ਵਾਲਾ ਸੌਦਾ ਹੀ ਵੀ ਉਧਰੋਂ ਤਲਾਕ ਦਵਾ ਤਾਂ ਸਾਡੇ ਘਰ ਵਾੜ ਜਾ।
ਮੈਂ ਆਪ ਗੱਲ ਥੋੜੀ ਆ ਮੰਮੀ, ਆਹ ਤਾਂ ਧੱਕੇ ਵਾਲਾ ਕੰਮ ਹੋ ਗਿਆ ਵਾ। ਤੇ
ਇਹ ਤੇ ਨਹੀਂ ਵੀ ਕਲੇਸ਼ ਤੇ ਤਾਂ ਵੀ ਕਲੇਸ਼ ਹੋਣਾ ਹੀ।
ਤੇ ਹੋਰ ਆ, ਮੈਨੂੰ ਆ ਨਵੀਂ ਚੀਜ਼
ਇਹ ਕੀ ਕੰਮ ਬਣਨਾ? ਇਹ ਕੰਮ ਨਹੀਂ ਬਣਨਾ, ਇਹ ਗੱਲ ਨਹੀਂ ਵਾਰਾ ਖਾਣੀ।
ਆਪਣੇ ਘਰੇ ਇੱਕ ਸਿਆਪਾ ਹਟਦਾ ਤੇ ਦੂਜਾ ਪੈ ਜਾਂਦਾ ਵਾ, ਪਰ ਕੀ ਆ
ਹਰ ਦੂਜਾ ਪੈ ਜਾਂਦਾ ਈ। ਅਸੀਂ ਚੰਗੇ ਨੂੰ ਪੈਂਦੇ ਆ ਤੇ ਉੱਥੇ ਮਾੜਾ ਹੀ ਹੁੰਦਾ ਈ।
ਆ ਕੋਈ ਸਬਰ ਵਾਲੀ ਗੱਲ ਹੀ ਨਹੀਂ ਹੈਗੀ ਇਹ ਤੇ।
ਉਹ ਮੈਂ ਜਾਣਾ ਸੀ, ਉਹ ਆਪ ਹੀ ਆ ਗਈ।
ਏਦਾਂ ਧੱਕੇ ਨਾਲ ਕਿੱਦਾਂ ਕਰ ਦੂਗੀ ਇਹ?
ਹਾਂ, ਉਧਰੋਂ ਸੀਮਾ ਆਈ ਉਹ ਹੈ ਤੇ ਮੈਂ ਇਹਨੂੰ ਥੋੜੀ ਸੱਦਣਾ ਸੀ, ਇਹ ਆਪੇ ਆ ਗਈ ਆ।
ਇਹ ਗੱਲ ਮੰਮੀ ਸ਼ੰਮੀ ਦੇ ਬਿੱਲ ਪੈ ਗਈ ਨਾ ਮਾੜੀ ਹੋਈ ਗੱਲ। ਓਏ ਹੋ ਹੋ,
ਇਸੇ ਕਰਕੇ ਤੈਨੂੰ ਮੈਂ ਕਿਹਾ ਵੀ ਤੈਨੂੰ ਕਿੰਨੇ ਸੱਦਿਆ? ਤੈਨੂੰ ਤਾਂ ਸੱਦਿਆ ਨਹੀਂ ਮੈਂ। ਮੈਂ ਸੱਦਦੀ ਦੀ ਤੂੰ ਫੋਨ ਕਰਦੀ ਓ ਮੈਨੂੰ, ਇਹਨੇ ਫੋਨ ਵੀ ਨਹੀਂ ਕੀਤਾ।
ਉਹ ਕਿਹੜੀ ਮਾੜੀ ਘੜੀ ਨੂੰ ਇਹਦੇ ਕੋਲ ਚੱਲ ਗਏ ਹਾਂ। ਮੰਮੀ, ਇਹ ਚੱਲ ਤੇ ਗਈ ਆ, ਮੈਨੂੰ ਇਹ ਡਰ ਆ ਇਹ ਨਾ ਹੋਵੇ ਨਾ ਇਹ ਕੱਲ ਕੁੜੀ ਛੱਡ ਜੇ ਇੱਥੇ, ਤੇ ਕੀ ਕਰਾਂਗੇ ਫਿਰ ਆਪਾਂ ਇੱਥੇ?
ਕੋਈ ਨਹੀਂ, ਆਪਾਂ ਨਾ ਰਾਤ ਆਪਣੇ 'ਚ ਹੀ ਆ, ਅਸੀਂ ਦੋਵੇਂ ਮਾਂ ਪੁੱਤ ਸਲਾਹ ਕਰਾਂਗੇ ਵੀ ਹੁਣ ਕਰਨਾ ਕੀ ਆ। ਫਿਰ ਤੈਨੂੰ ਦੱਸੂਗੀ, ਕੋਈ ਨਾ ਕੋਈ ਹੱਲ ਤਾਂ ਨਿਕਲੂਗਾ ਹੀ ਨਾ।
ਲਾਓ ਮੰਮੀ, ਲਾਓ ਕੋਈ ਦਿਮਾਗ, ਮੈਨੂੰ ਤਾਂ ਟੈਨਸ਼ਨ ਪਈ ਆ।
ਸਾਰੀ ਰਾਤ ਆਪਣੇ ਕੋਲ ਹੀ ਆ ਪੁੱਤ, ਅਸੀਂ ਗੱਲ ਦਾ ਪਤਾ ਵੀ ਨਹੀਂ ਲੱਗਣ ਦੇਣਾ, ਗੱਲ ਨਿਕਲਣੀ ਨਹੀਂ ਚਾਹੀਦੀ।
ਚੰਗੀ ਗੱਲ ਆ, ਇਦਾਂ ਹੀ ਹੋਵੇ ਤੇ ਚੰਗੀ ਗੱਲ ਆ, ਇਹ ਤਾਂ ਬੜਾ ਰਫੜ ਬਣਾ ਹੀ ਆਪਣੇ ਘਰੇ, ਸੱਚੀ ਦੱਸਾਂ ਮੈਂ।
ਚੁੱਪ ਸੁਖਮਨ, ਚੁੱਪ ਆ, ਚੁੱਪ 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 ਚੁੱਪ।
ਸਿਮਰਤ, ਕੀ ਗੱਲ ਹੋਈ ਐ ਇਹਨੂੰ?
ਹਾਂਜੀ।
ਲਿਆ ਮੈਂ ਫੜ ਲੈਨੀ ਆ ਜੇ ਰੋਂਦੀ ਆ ਤੇ।
ਕੋਈ ਨਾ ਦੀਦੀ, ਮੈਂ ਫੜ ਲੂੰਗੀ, ਬਸ ਥੋੜਾ ਜਿਹਾ ਰੋਈ ਜਾਣ ਦੇ।
ਸੁਖਮਨ ਪੁੱਤ, ਕੀ ਹੋਇਆ ਜੀ?
ਅੱਛਾ।
ਕੋਂਬੁਲੀਆਂ ਕੱਢਦੀ ਮੇਰੀ ਲਾਡੋ ਜੀ।
ਚੁੱਪ ਚੁੱਪ ਚੁੱਪ।
ਲਿਆ ਮੈਂ ਚੁੱਕ ਕੇ ਵੇਖਾਂ।
ਨਹੀਂ, ਕੋਈ ਨਾ ਦੀਦੀ, ਮੈਂ ਵੇਖ ਲੂੰਗੀ।
ਕੀ ਹੋਇਆ ਸੁਖਮਨ ਨੂੰ? ਰੋਣ ਕਿਉਂ ਦਈਏ?
ਪ- ਪਤਾ ਨਹੀਂ ਯਾਰ, ਸਵੇਰ ਦੀ ਰੋਈ ਜਾਂਦੀ ਆ ਇਹ।
ਯਾਰ ਅੱਜ ਦੇ ਡਾਕਟਰ ਨੇ ਇੰਜੈਕਸ਼ਨ ਵਾਸਤੇ ਵੀ ਤੇ ਕਿਹਾ ਸੀ ਆਪਾਂ ਨੂੰ।
ਸ਼ਾਇਦ ਹੋ ਸਕਦਾ, ਪਰ ਰੋਈ ਜਾਂਦੀ ਸਵੇਰ ਦੀ।
ਮੈਂ ਕਿਹਾ ਲਿਆ ਮੈਂ ਫੜ ਕੇ ਵੇਖਦੀ ਆ।
ਕੋਈ ਨਹੀਂ, ਆਪਾਂ ਚੱਲਦੇ, ਨਹੀਂ ਤੈਨੂੰ ਡਾਕਟਰ ਕੋਲ ਲੈ ਜਾਂਦੇ ਆ।
ਹਾਂਜੀ, ਇਹਨੂੰ ਡਾਕਟਰ ਕੋਲ ਲੈ ਕੇ ਜਾਂਦੇ, ਰੋਈ ਜਾਂਦੀ ਸਵੇਰ ਦੀ ਇਹ।
ਚੱਲ ਆਇਆ ਚੱਲੀਏ ਫਿਰ।
ਚੱਲ ਫਿਰ ਇੰਜੈਕਸ਼ਨ ਲਵਾ ਲਿਓ।
ਚੱਲ ਚੁੱਪ ਚੁੱਪ ਚੁੱਪ। ਬਸ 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 ਬਸ। ਦੀਦੀ ਯਾਰ, ਮੈਨੂੰ ਫੜਾ ਦੱਸ, ਜੇ ਮੇਰੇ ਕੋਲ ਨਹੀਂ ਚੁੱਪ ਕਰਨੀ, ਤੇਰੇ ਕੋਲ ਜ਼ਿਆਦਾ ਚੁੱਪ ਕਰੋ। ਚੱਲ ਚੱਲ, ਚੁੱਪ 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 ਚੁੱਪ, ਚੱਲ ਚਲੀ।
ਚੱਲ ਆ ਜਾ ਸਿਮਰਤ।
ਹਾਂਜੀ, ਆ ਗਈ ਸਾਹਿਲ, ਚਲੋ ਚਲੋ ਚਲੋ।
ਸਿਮਰਤ, ਆਪਾਂ ਸੁਖਮਨ ਦੇ ਇੰਜੈਕਸ਼ਨ ਤੇ ਲਵਾ ਲਿਆ ਵਾ, ਪਰ ਉਹ ਰੋਣ ਕਿਉਂ ਦਈ ਸੀ ਸਵੇਰੇ?
ਯਾਰ ਮੈਨੂੰ ਲੱਗਦਾ ਉਹਦੇ ਪੇਟ 'ਚ ਇਨਫੈਕਸ਼ਨ ਹੋ ਗਈ ਉਹਦੇ ਕਰਕੇ।
ਤੇ ਇਹ ਚੀਜ਼ ਤੇ ਮੈਨੂੰ ਹੁਣ ਦੱਸਣੀ ਆ, ਜਦੋਂ ਆਪਾਂ ਗਏ ਸੀ ਇੰਜੈਕਸ਼ਨ ਲਵਾਉਣ ਉਦੋਂ ਨਹੀਂ ਦੱਸ ਸਕਦੀ ਸੀ?
ਮੈਨੂੰ ਤੇ ਇਹ ਜ਼ਿਆਦਾ ਇੰਜੈਕਸ਼ਨ ਕਰਕੇ ਦਰਦ ਹੁੰਦੀ ਹੋਊਗੀ ਤੇ ਪਰ
ਯਾਰ ਇਦਾਂ ਥੋੜੀ ਹੁੰਦਾ ਵਾ, ਉਹਨੇ ਇੰਜੈਕਸ਼ਨ ਕਰਕੇ ਥੋੜੀ ਰੋਣਾ ਸੀ। ਹੁਣ ਮੈਂ ਇਦਾਂ ਕਰਦਾ, ਜਾਂਦਾ ਡਾਕਟਰ ਕੋਲ ਤੇ ਉਹਦੇ ਫਿਰ ਨਾ ਡ੍ਰੌਪਸ ਹੋਣੇ ਆ, ਉਹ ਲੈ ਕੇ ਆਉਣਾ ਵਾ।
ਪਤਾ ਨਹੀਂ। ਹਾਂਜੀ, ਕੋਈ ਨਾ, ਚੱਲ ਜਾਓ। ਤੇ ਹੁਣ ਵੈਸੇ ਟਿਕੀ ਆ, ਸੁੱਤੀ ਹੋਣੀ।
ਚੱਲ ਠੀਕ ਆ।
ਹਾਂਜੀ, ਇਸ ਤਰ੍ਹਾਂ ਹੋਈ ਨਹੀਂ ਘਰੇ ਨਾ।
ਉਹ ਕੁਝ ਨਹੀਂ, ਸੁਖਮਨ ਦੇ ਨਾ ਪੇਟ 'ਚ ਇਨਫੈਕਸ਼ਨ ਆ ਤੇ ਇਹਨੇ ਮੈਨੂੰ ਹੁਣ ਦੱਸਿਆ। ਮੈਂ ਕਿਹਾ ਅਸੀਂ ਇੰਜੈਕਸ਼ਨ ਲਵਾਉਣ ਗਏ ਤੇ ਅਸੀਂ ਉਦੋਂ ਡਾਕਟਰ ਕੋਲ ਉਹਦੇ ਡ੍ਰੌਪਸ ਵੀ ਲੈ ਆਉਂਦੇ।
ਹੂੰ
ਹੁਣ ਦੱਸਣ ਦੀ ਮੈਨੂੰ ਤੇ ਹੁਣ ਮੈਂ ਚੱਲ ਜਾਂਦਾ, ਫਿਰ ਮੈਂ ਲੈ ਕੇ ਆਉਣਾ।
ਉਹਦਾ ਧਿਆਨ ਰੱਖੋ ਯਾਰ, ਨਿੱਕੀ ਜਿਹੀ ਹੈਗੀ ਹੈ, ਡਾਕਟਰ ਡਾਕਟਰ ਨੂੰ ਵਿਖਾਉਣਾ ਸੀ ਉਹਨੂੰ।
ਆ
ਹਾਂਜੀ, ਲੈ ਕੇ ਗਏ ਸੀ ਅਸੀਂ।
ਅੱਛਾ।
ਹਾਂਜੀ।
ਯਾਰ ਸਾਹਿਲ,
ਹਾਂਜੀ।
ਤੇਰੇ ਨਾਲ ਗੱਲ ਕਰਨੀ ਆ।
ਹਾਂ ਹਾਂ, ਕਰੋ ਭਾਜੀ।
ਤੈਨੂੰ ਪਤਾ ਲੱਗ ਹੀ ਗਿਆ ਨਾ ਵੈਸੇ ਤੇ ਜਿਹੜੀ ਮੈਂ ਗੱਲ ਕਰਨੀ ਆ। ਉਦੋਂ ਆਈ ਨਾ ਜਨਾਨੀ ਇੱਕ ਆਪਣੇ ਘਰੇ
ਹੂੰ ਹੂੰ।
ਆ ਸਿਮਰਤ।
ਹਾਂ ਸਿਮਰਤ, ਤੂੰ ਜਰਾ ਜਾ, ਮੈਂ ਭਾਈ ਨਾਲ ਕੋਈ ਗੱਲ ਕਰਨੀ।
ਹਾਂਜੀ, ਠੀਕ ਹੈ।
ਆ ਸਾਹਿਲ ਯਾਰ, ਆ ਨਵਾਂ ਪੰਗਾ ਪੈ ਗਿਆ ਇੱਕ ਹੋਰ।
ਆ ਮੈਂ ਨਾ ਸਗੋਂ ਤੁਹਾਨੂੰ ਪੁੱਛਣਾ ਹੀ ਕਿ ਉਹ ਆਈ ਸੀ ਤੇ ਕੀ ਕਹਿ ਕੇ ਗਈ ਆ?
ਹਾਂ, ਉਹ ਯਾਰ ਕਹਿੰਦੀ ਕੀ ਆ, ਉਹ ਮਰਨ ਨੂੰ ਫਿਰਦੀ ਉਹਨੂੰ ਜਨਾਨੀ ਨੂੰ। ਉਹ ਕਹਿੰਦੀ ਕਿ ਜੇ ਤੂੰ ਵਿਆਹ ਨਾ ਨਾ ਕਰਾਇਆ ਤੇ ਮੈਂ ਕੱਲ ਤੇਰੇ ਘਰੇ ਛੱਡ ਜਾਣਾ ਇਹਨੂੰ, ਤੇ ਜਿੱਦਾਂ ਮਰਜ਼ੀ ਸਾਂਭਦਾ ਫਿਰੀ, ਮੈਨੂੰ ਨਹੀਂ ਪਤਾ ਪਤਾ ਹੈਗਾ।
ਹੂੰ। ਤੇ ਉਹਨਾਂ ਮੰਮੀ ਨੇ ਗੱਲ ਨਹੀਂ ਕੀਤੀ ਕਿ ਹਲੇ ਤੁਹਾਨੂੰ ਪਤਾ ਛੱਡ ਛਡਾ ਤਾਂ ਹੋਇਆ ਨਹੀਂ ਭਾਬੀ ਨਾਲ, ਤੇ ਭਾਬੀ ਨੂੰ ਕੀ ਕਹਿਣਾ ਤੁਸੀਂ?
ਤੇ ਉਹ ਤੇ ਯਾਰ ਮੈਂ ਕਹਿੰਦਾ ਬੜਾ ਪੰਗਾ ਪਿਆ, ਹੁਣ ਦੱਸ ਕੀ ਕਰੀਏ ਯਾਰ, ਸਮਝ ਨਹੀਂ ਆਉਂਦੀ ਮੈਨੂੰ ਕੁਝ ਵੀ। ਜੇ ਉਹ ਛੱਡ ਗਈ ਘਰੇ ਤੇ ਤੇ ਬਹੁਤੀ ਮਕਾਲ ਪੈਣੀ ਆਪਣੇ ਘਰੇ ਤੇ ਯਾਰ।
ਤੇ ਉਹ ਕੀ ਕਹਿੰਦੀ, ਮੈਂ ਛੱਡ ਕੇ ਜਾਣਾ ਹੀ ਜਾਣਾ ਵਾ?
ਹੋਰ ਯਾਰ
ਉਹਨੂੰ ਕਹੋ ਥੋੜੇ ਔਖੇ ਸੌਖੇ ਦਿਨ ਕੱਢ ਲਾ, ਥੋੜੇ ਦਿਨਾਂ ਦੀ ਗੱਲ ਆ ਸਾਰੀ।
ਉਹ ਬੜਾ ਕਿਹਾ ਯਾਰ, ਇੱਕ ਨਹੀਂ ਕਿਹਾ, ਬਹੁਤ ਵਾਰੀ ਕਿਹਾ, ਆਂਦੀ ਮੈਂ ਨਹੀਂ ਵੇਟ ਕਰ ਸਕਦੀ ਹੁਣ। ਕੀ ਕਰੀਏ ਯਾਰ, ਦੱਸ ਹੁਣ ਮੈਨੂੰ।
ਫੇਰ ਯਾਰ ਕੋਈ ਨਾ ਕੋਈ ਸਕੀਮ ਲਾਉਣੀ ਪੈਣੀ ਆ, ਇਦਾਂ ਤੁਹਾਨੂੰ ਪਤਾ ਵਾ ਭਾਬੀ ਨੂੰ ਤਾਂ ਸ਼ੱਕ ਪੈ ਜਾਊਗਾ।
ਯਾਰ ਉਹਨੂੰ ਨਹੀਂ ਦੀਦਾ ਨਾ ਕੋਈ ਵਿਆਹ ਹੋਇਆ ਨਾ ਇਦਾਂ ਇਦਾਂ ਛੱਡ ਜੂਗੀ ਘਰੇ ਯਾਰ, ਇਦਾਂ ਕਿਉਂ ਛੱਡ ਕੇ ਜਾਂਦਾ ਘਰੇ ਜਨਾਨੀ ਕੋਈ?
ਪਰ ਭਾਈ ਕੁਛ ਨਾ ਕੁਛ ਤਾਂ ਹੁਣ ਕਰਨਾ ਹੀ ਪੈਣਾ ਵਾ। ਤੁਸੀਂ ਭਾਬੀ ਨੂੰ ਕਹੋਗੇ ਕੀ, ਇਹ ਸੋਚੋ।
ਯਾਰ ਉਹ ਤਾਂ ਮੈਨੂੰ ਟੈਨਸ਼ਨ ਲੱਗੀ, ਉਹਨੂੰ ਮੈਂ ਕਹਾਂ ਕੀ ਵੀ ਇਹ ਕੌਣ ਹੈ ਤੇ ਕੌਣ ਨਹੀਂ ਆ।
ਜਾਂ ਇਦਾਂ ਨਾ ਕਰੀਏ, ਭਾਬੀ ਨੂੰ ਕੁਛ ਦਿਨ ਆਪਾਂ ਭੇਜ ਦਈਏ, ਜੇ ਸਾਨੂੰ ਨਹੀਂ ਸਹੀ ਲੱਗੂਗੀ ਤਾਂ ਅਸੀਂ ਕਵਾਂਗੇ ਅਸੀਂ ਰੱਖਣੀ ਨਹੀਂ ਉਹ।
ਤੇਰੀ ਭਾਬੀ ਜਾਂਦੀ ਆ, ਇੱਕ ਦਿਨ ਨਹੀਂ ਰਹਿੰਦੀ। ਚੱਲੀਏ ਸਵੇਰੇ ਸਾਤ ਦਿਹਾੜੀ ਤੇ ਨਾਲ ਨਾਲ ਹੀ ਸੇ ਵਾਪਸ ਮੁੜ ਆਉਂਦੀ ਵਾਪਸ। ਉਹ ਕਹਿੰਦੀ ਮੈਂ ਨਹੀਂ ਰਹਿਣਾ ਰੋਣਾ ਉੱਥੇ, ਤੇ ਕੀ ਕਰਨਾ ਫਿਰ ਤੂੰ ਦੱਸ।
ਸੋਚੋ ਨਾ ਭਾਜੀ ਫਿਰ।
ਇਹਨੇ ਨਹੀਂ ਰਹਿਣਾ, ਇਹਨੂੰ ਕੋਈ ਸਕੀਮ ਹੀ ਲਾਉਣੀ ਪੈਣੀ, ਦੱਸ ਕੋਈ।
ਫਿਰ ਇਦਾਂ ਕਰਦੇ ਕੋਈ ਨਾ ਕੋਈ ਸਕੀਮ ਲਾਉਂਦੇ ਆ। ਘਰੋਂ ਕੱਲ ਛੱਡ ਕੇ ਜਾਣਾ ਨਾ, ਅੱਜ ਦਾ ਦਿਨ ਹੈਗਾ ਆਪਣੇ ਕੋਲ, ਆਪਾਂ ਅੱਜ ਸ਼ਾਮ ਤੱਕ ਨਾ ਕੋਈ ਜੁਗਤ ਬਣਾਉਂਦੇ ਆ।
ਆਹੋ।
ਕਹਿ ਦਾਂਗੇ ਕੋਈ ਨਾ ਕੋਈ ਹੈਗੀ ਰਿਸ਼ਤੇਦਾਰ ਰਹਿਣ ਆਈ ਆ ਆਪਣੇ ਵੱਲ। ਜ਼ਰੂਰੀ ਉਹਦੇ ਮੱਥੇ ਤੇ ਥੋੜੀ ਲਿਖਿਆ ਵਾ ਕਿ ਇਹਦਾ ਤੁਹਾਡਾ ਵਿਆਹ ਹੀ ਹੋਣਾ ਵਾ।
ਤੇ ਵੀ ਤੇ ਉਹਨੂੰ ਵੀ ਤਾਂ ਸਮਝਾਉਣਾ ਹੀ ਪੈਣਾ ਵਾ ਯਾਰ, ਜਿਹੜੀ ਆਊਗੀ ਫਿਰ।
ਯਾਰ ਉਹਨੂੰ ਸਮਝਾ ਲਾਂਗੇ। ਉਹਨੂੰ ਤੁਸੀਂ ਸਮਝਾਇਆ ਵਾ ਨਾ ਕਿ ਜਿੰਨੀ ਦੇਰ ਤੱਕ ਮੇਰਾ ਛੱਡ ਛਡਾ ਨਹੀਂ ਹੁੰਦਾ ਉਨੀ ਦੇਰ ਮੈਂ ਵਿਆਹ ਨਹੀਂ ਕਰਾਉਣਾ।
ਆਹੋ, ਇੰਨੀ ਗੱਲ ਤਾਂ ਪਤਾ ਹੀ ਹੈ ਯਾਰ ਉਹਨੂੰ।
ਬਸ ਠੀਕ ਆ, ਉਹਨੂੰ ਸਮਝਾ ਲਾਂਗੇ ਅਸੀਂ। ਤੁਸੀਂ ਬਸ ਇਹ ਸੋਚੋ ਭਾਬੀ ਨੂੰ ਕੀ ਕਹਿਣਾ ਵਾ।
ਪਰ ਇਹ ਖੇਡ ਕਿੰਨਾ ਕੁ ਚਿਰ ਚੱਲੂਗੀ ਯਾਰ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣੀ ਲੱਗਣੀ ਯਾਰ, ਕੀ ਕਰੀਏ ਯਾਰ।
ਯਾਰ ਜਦੋਂ ਪਤਾ ਲੱਗੂਗੀ ਉਦੋਂ ਦੀ ਉਦੋਂ ਵੇਖਾਂਗੇ। ਆ ਹੁਣ ਤੇ ਜਿਹੜੀ ਮੁਸੀਬਤ ਪਈ ਸਿਰ ਤੇ ਉਹਨਾਂ ਵੇਖੀਏ ਕੁਝ, ਕਿਉਂਕਿ ਕੱਲ ਤੇ ਉਹਨੇ ਛੱਡ ਜਾਣਾ ਵਾ।
ਚੱਲ ਠੀਕ ਹੈ ਯਾਰ।
ਕੋਈ ਸਕੀਮ ਲਾਓ, ਅਸੀਂ ਭਾਬੀ ਨੂੰ ਪਤਾ ਨਹੀਂ ਲੱਗਣ ਦੇਣਾ ਕਿ ਇਹ ਕੁਝ ਹੋਣ ਦਿਆ ਵਾ। ਤੁਹਾਨੂੰ ਪਤਾ ਹੀ ਆ ਉਹਦਾ, ਫਿਰ ਉਹਨੇ ਆਪ ਤਾਂ ਕਰਨਾ, ਨਾਲੇ ਸਿਮਰਤ ਦੇ ਵੀ ਕੰਨ ਭਰੂਗੀ।
ਸਹੀ ਆ ਯਾਰ, ਤੂੰ ਸੋਚ ਕੁਛ ਨਾ ਕੁਛ, ਮੈਂ ਵੀ ਸੋਚਦਾ ਵਾਂ ਕੋਈ ਨਾ ਕੋਈ, ਠੀਕ ਹੈ।
ਮੈਂ ਸੋਚਦਾ ਕੁਛ ਨਾ ਕੁਛ।
ਚੱਲ ਸਿਮਰਤ ਨੂੰ ਨਾ ਪਤਾ ਲੱਗੇ ਯਾਰ, ਠੀਕ ਹੈ ਨਾ?
ਨਹੀਂ ਨਹੀਂ, ਉਹਨੂੰ ਨਹੀਂ ਕੁਛ ਪਤਾ ਲੱਗਦਾ।
ਹੈਗੀ ਤੇ ਵੀ ਅੰਦਰੋਂ ਦੀ ਭੈਣ ਹੀ ਆ, ਇਹ ਨਾ ਗੱਲ ਦੱਸ ਦੇਣ ਜ਼ਿਆਦੇ।
ਮੈਂ ਆਪ ਭਾਜੀ, ਮੈਂ ਨਾ ਇੱਕ ਵਾਰੀ ਸੋਚਿਆ ਸੀ ਕਿ ਇਹਨਾਂ ਇੱਕ ਵਾਰੀ ਗੱਲ ਕਰ ਲਾਂ ਮੈਂ, ਪਰ ਮੇਰੇ ਦਿਮਾਗ 'ਚ ਵੀ ਇਹੀ ਆਇਆ, ਅਖੀਰ ਨੂੰ ਹੈਗੀ ਤਾਂ ਉਹਦੀ ਭੈਣ ਹੀ ਆ ਇਹ, ਇਹਨੇ ਤਾਂ ਉਹਦੀ ਬਣਨਾ ਵਾ।
ਹਾਂ। ਹੂੰ ਇਹ ਹੈਗੀਆਂ ਤੇ ਭੈਣਾਂ ਹੀ ਆ ਦੋਵੇਂ, ਇਹ ਨਾ ਹੋਵੇ ਰਲੀਆਂ ਹੋਣ ਦੋਵੇਂ ਆਪਸ 'ਚ ਤੇ ਕੱਲ ਨੂੰ ਪਤਾ ਲੱਗ ਜੇ।
ਹੂੰ ਸਹੀ ਗੱਲ ਆ। ਨਹੀਂ ਨਹੀਂ, ਇਸ ਗੱਲੋਂ ਆਪਾਂ ਦੋਵੇਂ ਚੁਕੰਨੇ ਹੀ ਰਵਾਂਗੇ। ਮੈਂ ਨਹੀਂ ਸਿਮਰਤ ਨਾਲ ਕੋਈ ਗੱਲ ਕਰਦਾ, ਤੁਸੀਂ ਬੇਫਿਕਰ ਰਹੋ ਆ ਚੀਜ਼ ਤੋਂ।
ਨਾ ਬਸ ਧਿਆਨ ਰੱਖੀ ਚੰਗਾ, ਇਹਨੂੰ ਪਤਾ ਨਾ ਲੱਗੇ।
ਠੀਕ ਆ ਭਾਈ, ਠੀਕ ਆ।
ਤੇ ਬਾਕੀ ਲਾ ਯਾਰ ਵੀਰ ਮੇਰਾ ਸਕੀਮ ਕੋਈ।
ਮੈਂ ਲਾਉਣਾ ਭਾਈ, ਅੱਜ ਸ਼ਾਮ ਤੱਕ ਨਾ ਕੋਈ ਨਾ ਕੋਈ ਸਕੀਮ ਘੜਦੇ ਆ।
ਠੀਕ ਆ, ਚੱਲ।
ਕੀ ਗੱਲ ਕਰਨੀ ਜਿਹੜਾ ਮੈਨੂੰ ਉਧਰ ਭੇਜਤਾ?
ਉਹ ਕੁਝ ਨਹੀਂ ਯਾਰ, ਸਾਡੇ ਦੋਵਾਂ ਭਰਾਵਾਂ ਦੀ ਨਾ ਕੋਈ ਬਿਜ਼ਨਸ ਦੀ ਗੱਲ ਸੀ।
ਐਸੀ ਕਿਹੜੀ ਗੱਲ ਸੀ ਜਿਹੜੀ ਮੇਰੇ ਸਾਹਮਣੇ ਨਹੀਂ ਕਰ ਸਕਦੇ ਸੀ?
ਯਾਰ ਤੈਨੂੰ ਪਤਾ ਵਾ ਸੋਲ ਹੁੰਦਾ ਵਾ, ਹੁਣ ਤੈਨੂੰ ਪਤਾ ਵਾ ਘਰਦਿਆਂ ਨੂੰ ਥੋੜੀ ਟੈਨਸ਼ਨ ਦੇ ਦੇਣੀ ਬਿਜ਼ਨਸ ਦੀ। ਇਹ ਆਪਾਂ ਦੋਵੇਂ ਭਰਾ ਬੈਠੇ ਆ ਤਾਂ ਕਰਕੇ ਅਸੀਂ ਕਿਸੇ ਨੂੰ ਟੈਨਸ਼ਨ ਨਹੀਂ ਦਿੰਦੇ, ਆਪਾਂ ਆਪਸ 'ਚ ਹੀ ਗੱਲ ਕਰਦੇ ਹਾਂ ਚੀਜ਼ਾਂ ਦੀ।
ਵੇਖ ਲਿਓ, ਮੇਰੇ ਤੋਂ ਕੋਈ ਚੋਰੀ ਨਾ ਗੱਲ ਰੱਖਿਓ।
ਯਾਰ ਜੋ ਕੁਝ ਵੀ ਆ ਤੈਨੂੰ ਦੱਸਦਾ ਤੇ ਆ ਸਾਰਾ ਕੁਝ, ਕਦੀ ਐਸਾ ਕੁਝ ਹੋਇਆ ਵਾ ਕਿ ਤੈਨੂੰ ਨਾ ਕੋਈ ਦੱਸਿਆ ਹੋਵੇ?
ਚਲੋ ਕੋਈ ਨਾ, ਅੰਦਰ ਦੀਆਂ ਘੜੀਆਂ ਤੇ ਆਉਣੀਆਂ ਬਾਹਰ ਹੀ ਆ।
ਤੂੰ ਬਹੁਤਾ ਆਪਣਾ ਦਿਮਾਗ ਨਾ ਚਲਾ, ਜਾ ਤੂੰ ਸੁਖਮਨ ਦਾ ਧਿਆਨ ਰੱਖ, ਵੇਖ ਕਿਤੇ ਉੱਠ ਨਾ ਗਈ ਹੋਵੇ।
ਠੀਕ ਹੈ।
ਤੇ ਸੋਚੀ ਘੱਟ, ਐਵੇਂ ਫਾਲਤੂ ਦਾ ਦਿਮਾਗ ਨਾ ਚਲਾਈ।
ਐਸੀ ਕਿਹੜੀ ਗੱਲ ਹੈ ਜਿਹੜੀ ਇਹਨਾਂ ਨੇ ਮੈਨੂੰ ਨਹੀਂ ਦੱਸੀ? ਉੱਦਾਂ ਤੇ ਹਰ ਕੋਈ ਗੱਲ ਦੱਸਦੇ ਆ। ਮੈਨੂੰ ਲੱਗਦਾ ਕੋਈ ਸਰਪ੍ਰਾਈਜ਼ ਹੀ ਦੇਣਾ ਹੋਣਾ ਇਹਨਾਂ ਨੇ। ਸੁਖਮਨ ਵੀ ਆਈ ਆ, ਹੋ ਸਕਦਾ ਉਹਦੇ ਕਰਕੇ ਨਾ ਦੱਸਿਆ ਹੋਵੇ, ਬਾਅਦ ਵਿੱਚ ਹੀ ਦਊਂਗਾ। ਚਲ ਕੋਈ ਵੀ ਹੋਵੇ, ਪਤਾ ਤਾਂ ਲੱਗ ਹੀ ਜਾਣਾ। ਹੁਣ ਬਾਹਰ ਚਲ ਗਏ ਆ।